ਦੋਸਤ ਦੀ ਪਤਨੀ ਦੀ ਜਗ੍ਹਾ ਨਕਲੀ ਪਤਨੀ ਬਣਾ ਕੇ ਖੜ੍ਹੇ ਕਰਨ ਵਾਲੇ ਖਿਲਾਫ ਮਾਮਲਾ ਦਰਜ ਦੋ ਸਾਲ ਪਹਿਲਾਂ ਹੋਇਆ ਸੀ, ਨੂੰ ਕੀਤਾ ਗਿਆ ਗ੍ਰਿਫਤਾਰ, ਪਤੀ ਤੇ ਵੀ ਹੋਇਆ ਮਾਮਲਾ ਦਰਜ। ਜਾਣਕਾਰੀ ਦਿੰਦੇ ਥਾਣਾ ਸਿਟੀ ਐਸਐਚਓ ਲੇਖਰਾਜ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ। ਦੇ ਰੂਬਰੂ ਹੋ ਰਹੇ ਹੋ, ਕੀ ਮੁੱਖ ਕਾਰਨ ਹੈ ਜੀ?
ਮੁੱਖ ਕਾਰਨ ਤਾਂ ਇਹ ਕਿ ਮੇਰੀ ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਨਵੀਂ ਪੋਸਟਿੰਗ ਹੋਈ ਹੈ। ਇੱਕ ਤਾਂ ਆਪਾਂ ਰੂਬਰੂ ਇੱਕ ਤੁਹਾਡੇ ਕੋਲੋਂ ਜਿਹੜੀ ਸ਼ਹਿਰ ਦੀਆਂ ਸਮੱਸਿਆਵਾਂ ਨੇ ਜਾਂ ਸ਼ਹਿਰ ਦੇ ਵਿੱਚ ਜਿਹੜੇ ਕੋਈ ਹੁਣ ਮਾਮਲੇ ਚੱਲ ਰਹੇ ਨੇ ਜਾਂ ਕੋਈ ਹੋਰ ਜਿਹੜੇ ਐਕਟਿਵ ਮਾਮਲੇ ਨੇ, ਉਹਨਾਂ ਬਾਰੇ ਆਪਣੀ ਜਾਣਕਾਰੀ ਹੋ ਜਾਏਗੀ। ਕੁਛ ਸਾਡੀ ਪੁਲਿਸ ਵੱਲੋਂ ਜਿਹੜਾ ਕੱਲ੍ਹ ਦਾ ਜਿਹੜਾ ਕੰਮਕਾਰ ਕੀਤਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ ਤੇ ਬਾਕੀ ਆਪਾਂ ਜਿਹੜਾ ਵਿਚਾਰ ਕਰਦੇ ਰਹਾਂਗੇ।
ਕੀ ਕੀ ਕਾਰਵਾਈਆਂ ਕੀਤੀਆਂ ਕੱਲ੍ਹ ਦੀਆਂ ਜੀ?
ਜੀ, ਕੱਲ ਕੱਲ ਦੀ ਜਿਹੜੀ ਐਕਟੀਵਿਟੀ ਪਾਈ ਹੈ, ਉਹਦੇ ਬਾਰੇ ਥੋੜੀ ਜਾਣਕਾਰੀ ਸਾਂਝੀ ਕਰ ਦਿਓ ਸਰ।
ਉਹ ਇਸ ਤਰ੍ਹਾਂ ਸੀਗਾ ਵੀ ਸਾਡੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਮੁਕੱਦਮਾ ਨੰਬਰ ਸਤਾਸੀ ਦਰਜ ਹੋਇਆ ਸੀਗਾ। ਕਿਸੇ ਲੇਡੀ ਸੀ ਰੀਆ ਪਤਨੀ ਅਸ਼ਵਨੀ ਕੁਮਾਰ, ਉਹਨੇ ਸਾਡੇ ਕੋਲ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਮੁਕੱਦਮਾ ਦਰਜ ਕਰਾਇਆ ਸੀ ਕਿ ਉਹਦਾ ਪਤੀ ਜਿਹੜਾ ਹੈ ਅਸ਼ਵਨੀ ਹੂਜਾ, ਮਾਧਵ ਨਗਰੀ ਦੇ ਰਹਿਣ ਵਾਲਾ ਸੀਗਾ, ਜਿਹੜਾ ਨਸ਼ੇ ਦਾ ਆਦੀ ਸੀਗਾ, ਤੇ ਉਹਦੇ ਵਿੱਚ ਸੁਧੀਰ ਕੁਮਾਰ ਪੁੱਤਰ ਰੋਸ਼ਨ ਲਾਲ, ਇਹਨਾਂ ਨੇ ਅਲਵਰ ਦੇ ਇਹ ਰਹਿਣ ਵਾਲਾ ਸੀ, ਇਹਨੇ ਅਲਵਰ ਦਾ ਆਪਣਾ ਐਡਰੈਸ ਦਿੱਤਾ ਸੀਗਾ। ਉਹਨੂੰ ਲਾਲਚ 'ਚ ਲਿਆ ਕੇ ਤੇ ਇਹ ਰੀਆ ਨਾਂ ਦੀ ਔਰਤ ਬਣਾ ਕੇ ਕੋਈ ਹੋਰ ਔਰਤ ਖੜ੍ਹੀ ਕਰਕੇ ਉੱਥੇ ਉਹ ਕੋਠੀ, ਰੀਆ ਦੀ ਜਿਹੜੀ ਕੋਠੀ ਸੀਗੀ ਉਹਦੇ ਨਾਂ ਸੀਗੀ, ਰਾਧਾ ਸੁਆਮੀ ਕਲੋਨੀ ਦੇ ਵਿੱਚ ਸੀਗੀ, ਉਹ ਹੋਰ ਬੰਦਿਆਂ ਨਾਲ ਅੱਗੇ ਰਜਿਸਟਰੀ ਕਰਵਾਤੀ ਸੀ, ਫਰਾਡ ਕੀਤਾ ਸੀ ਇਹਨਾਂ ਨੇ। ਤੇ ਇਹਦੇ ਸੰਬੰਧ 'ਚ ਮੁਕੱਦਮਾ ਦੋ ਹਜ਼ਾਰ ਤੇਈ ਦੇ ਵਿੱਚ ਸਤਾਰਾਂ ਪੰਜ ਦੋ ਹਜ਼ਾਰ ਤੇਈ ਨੂੰ ਚਾਰ ਸੌ ਵੀਹ, ਚਾਰ ਸੌ ਪੈਂਹਠ, ਛਿਆਹਠ, ਅਠਾਹਠ, ਇਕਹੱਤਰ ਦਾ ਦਰਜ ਸੀਗਾ। ਤੇ ਇਹ ਦੋਸ਼ੀ ਨੇ ਕੀ ਕੀਤਾ ਹੋਇਆ ਸੀਗਾ, ਅਲਵਰ ਦਾ ਐਡਰੈਸ ਦੇਣ ਕਰਕੇ ਇਹ ਗ੍ਰਿਫਤ ਤੋਂ ਬਾਹਰ ਸੀਗਾ ਤੇ ਸਾਡੀ ਜਿਹੜੀ ਫੋਰਸ ਸੀਗੀ ਉਹ ਵਾਰ-ਵਾਰ ਅਲਵਰ ਦੇ ਚੱਕਰ ਲਾ ਰਹੀ ਸੀ, ਇਹਦਾ ਐਡਰੈਸ ਕਨਫਰਮ ਨਹੀਂ ਹੋ ਰਿਹਾ ਸੀਗਾ। ਹੁਣ ਸਾਡੇ ਜਿਹੜੇ ਤਫਤੀਸ਼ੀ ਸੀਗਾ ਇਹ ਐਸਆਈ ਮਨਜੀਤ ਸਿੰਘ, ਜਗਦੀਸ਼ ਸਿੰਘ, ਇਹਨਾਂ ਨੇ ਕਾਫੀ ਜ਼ਿਆਦਾ ਐਫਰਟ ਕਰਕੇ ਉਹਦੇ ਐਡਰੈਸ ਨੂੰ ਕਨਫਰਮ ਕੀਤਾ ਤੇ ਮੁਲਜ਼ਮ ਨੂੰ ਭਾਲ ਕੀਤਾ ਤੇ ਉਹਦੀ ਗ੍ਰਿਫਤਾਰੀ ਪਾਈ ਹੈ ਤੇ ਉਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨ ਦਾ ਰਿਮਾਂਡ ਉਹਦਾ ਹਾਸਲ ਕੀਤਾ ਗਿਆ, ਤਾਂ ਜੋ ਦੋਸ਼ੀ ਦੇ ਨਾਲ ਬਾਕੀ ਜਿਹੜੇ ਨੇ ਉਹਨਾਂ ਦਾ ਕੀ ਰੋਲ ਹੈ ਤੇ ਇਹਨਾਂ ਨੇ ਕਿਹੜੀ ਔਰਤ ਰੀਆ ਦੀ ਜਗ੍ਹਾ ਤੇ ਖੜ੍ਹੀ ਕੀਤੀ ਸੀ ਉਹਦਾ ਪਤਾ ਲਾ ਜਾ ਸਕੇ। ਤੇ ਇਹ ਸਾਡੇ ਅੱਜ ਜਿਹੜੀ ਇਹਦੇ ਵਿੱਚ ਮੇਰੀ ਟੀਮ ਦੀ ਪ੍ਰਾਪਤੀ ਹੈ।
ਜੀ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।